ਭੈਣ, ਇੱਕ ਬੁਰਕੀ ਤੂੰ ਪਾ ਆਪਦੇ ਘਰ ਵਾਲੇ ਦੇ, ਮੁੜ ਕੇ ਇੱਕ ਬੁਰਕੀ ਉਹ ਵੀ ਪਾਊਗਾ। ਕੋਈ ਨਹੀਂ, ਫਿਰ ਕੀ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ,
ਇੰਨਾ ਵੀਰ ਜੀ ਤੁਸੀਂ ਫੈਸਲਾ ਕੀਤਾ ਨਾ ਇੰਨਿਆਂ ਵਿੱਚ, ਮੇਰਾ ਕਦੀ ਫੈਸਲਾ ਕੀਤਾ ਹੀ ਨਹੀਂ ਹੈ।
ਤੇਰਾ ਬੰਦਾ ਹੈ, ਬੰਦੇ ਦੇ ਮੂੰਹ 'ਚ ਪਾ ਦੇ ਰੋਟੀ, ਫਿਰ ਕੀ ਆ? ਬੰਦੇ ਦੇ ਮੂੰਹ 'ਚ ਇਹ 'ਚ ਕਿਹੜੀ ਗੱਲ ਹੈ?
ਹੁਣ ਤੁਸੀਂ ਦੋਵੇਂ ਜਣੇ ਲਾਜ ਰੱਖੋ ਨਾ ਫੈਸਲੇ ਦੀ ਫਿਰ।
ਹਾਂ, ਬਿਲਕੁਲ ਬਿਲਕੁਲ। ਮੈਂ ਲਾਜ ਰੱਖੀ ਤੇ ਤਾਂ ਹੀ ਵੀਰ ਜੀ ਮੈਂ ਆਈ ਇੱਥੇ।
ਭੈਣ, ਖਵਾ ਰੋਟੀ ਤੇ ਖਵਾ ਤੂੰ।
ਚੱਲ ਖਾ।
ਤੁਹਾਡੇ ਤੋਂ ਵੱਧ ਚਾਅ ਸਾਨੂੰ ਹੋਇਆ।
ਜਿੰਦਾਬਾਦ। ਸਰਦਾਰ Laljit Singh Bhullar
ਜਿੰਦਾਬਾਦ। ਤੁਹਾਡੇ ਨਾਲੋਂ ਵੱਧ ਚਾਅ ਸਾਨੂੰ ਹੋਇਆ ਯਾਰ, ਤੁਹਾਡਾ ਘਰ ਵਸ ਗਿਆ। ਸਾਨੂੰ ਕਿਤੇ ਤੁਸੀਂ ਇੰਨਾ ਹੀ ਕਹਿ ਦੋਗੇ ਵੀ ਯਾਰ ਉਹਨੇ ਸਾਡੀ ਮਦਦ ਕੀਤੀ, ਸਾਡਾ ਘਰ ਵਸ ਗਿਆ, ਸਾਨੂੰ ਇੰਨਾ ਹੀ ਬੜਾ।
ਹਾਂਜੀ, ਨਹੀਂ, ਮੈਂ ਬਹੁਤ ਕਹਾਂਗੀ ਔਰ ਇਹ ਸਾਡਾ ਨਾ ਇੰਨੇ ਚਿਰ ਦਾ
ਖਾਓ ਰੋਟੀ, ਉਹ ਖਾ ਪੁੱਤ, ਖਾਓ ਖਾਓ, ਲੈ ਖਾ ਫੜ।
ਖਾ ਲਓ ਰੋਟੀਆਂ।
ਹਾਂਜੀ।
ਲਾਗੇ ਕਰ ਲੈ।
ਬਹੁਤ ਬਹੁਤ ਮਿਹਰਬਾਨੀ।
ਬਹਿ ਕੇ ਕਹਿ ਦੇ ਭੈਣ, ਕੋ ਨਹੀਂ, ਬਹਿ ਕੇ ਕਹਿ ਦੇ।
ਨਹੀਂ, ਮੈਂ ਖੁਸ਼ੀ ਵਿੱਚ ਮੇਰਾ ਘਰ ਵਸਣ ਦੇ, ਮੈਨੂੰ ਹੋਰ ਕੀ ਚਾਹੀਦਾ ਹੈ? ਹੈਂ, ਮੈਂ ਇਹ ਮੇਰਾ ਪੋਤੇ ਜਰਾ ਨਾ ਧੱਕੇ ਕਿਸੇ ਦੇ ਮੈਂ ਖਾਣ ਦੇਣੇ ਸੀ ਤੇ ਮੈਂ ਇਹ ਕਹਿੰਦੀ ਮੇਰਾ ਘਰ ਵਸ ਜੇ। ਮੇਰੀ ਕਿਸੇ ਨੇ ਨਹੀਂ ਸੁਣਾਈ ਕੀਤੀ, ਮੇਰੇ ਲਾਲ ਭੁੱਲਰ ਸਿੰਘ ਨੇ, ਮੰਤਰੀ ਨੇ ਇੰਨਾ ਕੀਤੀ ਮਦਦ, ਬਹੁਤ ਕੀਤੀ।
ਹੁਣ ਕਹਿ ਵੀ ਮੈਂ ਆਪਦੇ ਬੰਦੇ ਨੂੰ ਰੋਟੀ ਪਾਣੀ ਜੋ ਹੋਊ, ਮੈਂ ਇਹਦੀ ਸੇਵਾ ਕਰੂੰ ਬੰਦੇ ਦੀ।
ਹਾਂਜੀ, ਬੰਦੇ ਦੀ ਸੇਵਾ ਕਰੂੰਗੀ, ਰੋਟੀ ਪਾਣੀ ਦਊਂਗੀ।
ਮੇਰਾ ਰੱਬ ਇਹੋ ਹੀ ਆ।
ਹਾਂਜੀ।
ਕਹਦੇ ਨਾ ਮੇਰਾ ਰੱਬ ਆ।
ਮੇਰਾ ਰੱਬ ਹੀ ਇਹੀ ਆ।
ਬਸ ਬੰਦਾ ਰੱਬ ਹੁੰਦਾ ਹੈ।
ਹਾਂਜੀ।
ਭੈਣ, ਔਰਤ ਨੂੰ ਬੰਦੇ ਦੀ ਹਰ ਟਾਈਮ ਸੇਵਾ ਕਰਦੇ ਰਹਿਣਾ ਚਾਹੀਦਾ। ਬੰਦਾ ਕਮਾਈ ਕਰਦਾ, ਘਰ ਦੀ ਰੋਟੀ ਫਿਰ ਚੱਲਦੀ ਆ।
ਹਾਂਜੀ ਹਾਂਜੀ।
ਹੁਣ ਸਰਵਨ, ਰੋਟੀ ਤੇ ਖਾ ਲਓ ਯਾਰ।
ਖਾ ਲਓ, ਖਾ ਲਓ।
ਨਹੀਂ, ਫੇਰ ਖਾ ਲਓ। ਆ ਥੱਲਿਓ ਗਰਮ ਕਰ ਲਓ, ਗਰਮ ਕਰ ਲਓ ਥੱਲਿਓ ਗਰਮ। ਖਾ ਲਾ ਪੁੱਤ, ਤੂੰ ਵੀ ਖਾ ਲਾ, ਖਾ ਲਾ ਪੁੱਤ, ਤੂੰ ਵੀ ਖਾ ਲਾ। ਭੈਣ, ਤੂੰ ਵੀ ਖਾ ਲਾ, ਤੂੰ ਵੀ ਫੜ ਰੋਟੀ ਇੱਕ, ਤੂੰ ਫੜ ਲਾ, ਇਕੱਠੇ ਖਾਓ ਰੋਟੀ। ਫੜ ਪੁੱਤ, ਇੱਕ ਰੋਟੀ ਤੂੰ ਫੜ।
ਇਹ ਚਾਰ ਲਾਵਾਂ ਗੁਰੂ ਰਾਮਦਾਸ ਨੇ ਬਣਾਈਆਂ ਸੀ। ਮੈਂ ਉੱਥੇ ਅਰਦਾਸ ਕੀਤੀ ਸੀ ਵੀ ਰੱਬਾ ਮੇਰਾ ਘਰ ਤੂੰ ਨਹੀਂ ਜਾਣ ਦੇਣਾ। ਮੈਂ ਵੇਖ ਲਓ ਸੱਚਖੰਡ ਵਿੱਚ ਵੀ ਹੈ ਨਾ, ਲੋਕੀ ਕਿਸੇ ਦੀ ਮੰਗਦੇ, ਮੈਂ ਅਰਦਾਸ ਇਹੀ ਲਿਖੀ ਸੀ ਵੀ ਸਾਡੀ ਦੋਵਾਂ ਜੀਆਂ ਦੀ ਜਿਹੜੀ ਤਲਾਕ ਦਾ ਨਾ ਕੰਮ ਇਹ ਨਾ ਹੀ ਹੋਏ। ਚਲੋ ਆ ਸੱਚਖੰਡ ਨੇ ਸੁਣ ਲਈ ਹਜ਼ੂਰ ਸਾਹਿਬ।
ਨਹੀਂ, ਮਹਾਰਾਜ ਦੇ ਘਰ ਬੜੀ ਕਿਰਪਾ।
ਮੈਂ ਮੈਨੂੰ ਉਹੋ ਜਿਹਾ ਬੰਦਾ ਟੱਕਰੀ ਜਿਹੜਾ ਫੈਸਲਾ ਕਰੇ, ਬਾਕੀ ਸਾਰੇ ਇੱਕ ਦੂਜੇ ਨਾਲ ਲੜਾਉਣ ਵਾਲੇ ਹੀ ਆ। ਜਿੱਦਾਂ ਹੁਣ ਉਹਦਾ ਭਾਈ ਨੇ ਕਹਿੰਦਾ ਮੇਰੀ ਭੂਆ ਦੇ ਮੁੰਡੇ ਦੇ ਫਲਾਣੇ ਮੁੰਡੇ ਫਲਾਣੇ।
ਉਹ ਕੋਈ ਨਹੀਂ ਦਾ ਰੋਟੀ ਖਾ ਲਓ, ਆਪਾਂ ਖਾ ਲਈ ਰੋਟੀ ਆ।
ਤੇ ਕੀ ਫੈਸਲਾ ਕਰਨਾ ਸੀ ਉੱਥੇ?
ਤੁਸੀਂ ਰਾਤ ਹੀ ਆਏ, ਅੱਜ ਹੋ ਗਿਆ ਤੁਹਾਡਾ ਫੈਸਲਾ।
ਤਾਂ ਰੋਟੀ ਖਾ।
ਚਲੋ ਇਹ ਨਹੀਂ ਤੂੰ ਛੱਡਣਾ ਨਾ ਨਾ, ਆਪਾਂ ਅੱਗੇ ਛੱਕ ਕੇ ਮੰਤਰੀ ਮੈਂ ਤਾਂ ਮਾਰ ਪਾਣੀ।
ਸਰਵਣ ਯਾਰ, ਖਾਓ ਆ, ਇੱਕ ਤੇ ਖਾ ਲਾ।
ਪੂਰੀ ਖਾ ਰੋਟੀ ਇੱਕ ਪੂਰੀ ਸਬੂਤੀ ਖਾਣੀ ਹੋਣੀ।
ਇੱਕ ਤੇ ਖਾ ਲਾ।
ਨਹੀਂ ਨਹੀਂ, ਠੀਕ ਠੀਕ, ਕੋਈ
ਹੋ ਗਿਆ ਨਾ ਰਾਜੀਨਾਮਾ? ਹੁਣ ਘਰੇ ਰਹਿਣਾ ਵਾ ਤੇ ਖੁਸ਼ ਰਹਿਣਾ ਵਾ, ਠੀਕ ਆ? ਠੀਕ ਆ ਭੈਣ, ਹੁਣ ਤੂੰ ਉਹਨੂੰ ਰੱਬ ਮੰਨਣਾ ਆਪਦਾ।
ਹਾਂਜੀ, ਮੈਂ ਤਾਂ ਸ਼ੁਰੂ ਤੋਂ ਮੰਨਦੀ ਆਈ ਹਾਂਜੀ।
ਲਾਮਾ ਨਾ ਆਵੇ। ਹੁਣ ਮੈਂ ਤੈਨੂੰ ਬਣਾਇਆ ਹੀ ਭੈਣ ਆਪਦੀ।
ਹਾਂਜੀ ਹਾਂਜੀ।
ਤੇ ਜੇ ਤੇਰਾ ਲਾਮਾ ਆਇਆ, ਤੂੰ ਬੰਦੇ ਦੀ ਇੱਜ਼ਤ ਨਾ ਕੀਤੀ, ਤੇ ਫਿਰ ਤੇਰੇ ਵਾਸਤੇ ਵੀ ਗੱਲ ਗਲਤੀ।
ਹਾਂਜੀ।
ਪਰ ਮੈਂ ਇਹ ਨਹੀਂ ਵੀ ਮੈਨੂੰ ਆ ਕੇ ਕੋਈ ਝੂਠ ਬੋਲ ਦੂਗਾ ਤੇ ਮੈਂ ਐਡਾ ਕੱਚਾ ਕੂਲਾ ਮੈਂ ਵਿਸ਼ਵਾਸ ਕਰ ਲੂੰਗਾ।
ਨਹੀਂ ਨਹੀਂ ਭਾਈ, ਹਾਂਜੀ।
ਹੁਣ ਸਰਵਨ ਨੇ ਆਪਦੀਆਂ ਗੱਲਾਂ ਦੱਸੀਆਂ, ਤੁਸੀਂ ਆਪਦੀਆਂ।
ਹਾਂਜੀ।
ਮੈਂ ਇੱਕ ਇੱਕ ਗੱਲ ਚੋਂ ਤੁਹਾਡੀ ਚੋਂ ਅਰਕ ਕੱਢਿਆ, ਮੈਨੂੰ ਪਤਾ ਲੱਗ ਗਿਆ ਵੀ ਕੋਈ ਏਡੀ ਵੱਡੀ ਗੱਲ ਨਹੀਂ ਗੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਗੱਲਾਂ ਵੱਡੀਆਂ ਬਣਦੀਆਂ ਜੇ ਤੂੰ ਭੈਣ ਸੇਵਾ ਕਰਦੀ ਰਹਿਣੀ ਹੋ ਤੇ ਇਹਨੇ ਇੱਥੋਂ ਤੱਕ ਜਾਣਾ ਨਹੀਂ।
ਵੱਡੀਆਂ ਹੋ ਜਾਂਦੀਆਂ। ਹਾਂਜੀ ਹਾਂਜੀ।
ਤੇ ਇੱਕ ਉਹ ਕਈ ਕਹਿੰਦੇ, ਕਈ ਨਾ ਥੱਲੇ ਕਮੈਂਟ ਕਰਦੇ ਸੀ, ਉਹ ਨਾ ਇਹਨਾਂ ਦੀ ਜੀ ਪਰਸਨਲ ਲਾਈਫ ਆ, ਉਹ ਇਹ ਲੋਕਾਂ 'ਚ ਵੀਡੀਓ ਚੱਲ ਗਈ ਆ। ਜੇ ਵੀਡੀਓ ਪਈ ਆ ਤੇ ਇਹ ਭਰਾ ਆ ਗਿਆ ਇੱਥੇ ਸਰਵਣ, ਇਹਨੇ ਤੇ ਪਾਊ ਮੁੰਡਾ ਵੀ ਬੇਦਖਲ ਕਰਤਾ ਲੀਗਲੀ ਤੌਰ ਤੇ, ਤੇ ਇੱਧਰ ਤਲਾਕ ਦਾ ਕੇਸ ਪਾਇਆ। ਜੇ ਉਹ ਨਾ ਵੀਡੀਓ ਪੈਂਦੀ ਤੇ ਇਹਨੇ ਕਿੱਥੋਂ ਆਉਣਾ ਸੀ?
ਘਰ ਵਸ ਗਿਆ ਹੁਣ।
ਹਾਂਜੀ।
ਹੁਣ ਇਹਨਾਂ ਦਾ ਆਪਸ ਵਿੱਚ ਘਰ ਵਸ ਗਿਆ, ਆਪਸ ਵਿੱਚ ਫੈਸਲਾ ਹੋ ਗਿਆ ਰਾਜੀਨਾਮਾ, ਤੇ ਗਾਂਹ ਆਪੇ ਭੈਣ ਵੀ ਚਲੋ ਰੋਟੀ ਪਾਣੀ ਪਕਾ ਕੇ ਉਹਨੂੰ ਦਊ, ਉਹਦਾ ਲੀੜਾ ਕੱਪੜਾ ਧੋ ਕੇ ਦਊਗੀ, ਉਹਨੂੰ ਵੀ ਪਤਾ ਹੋਊ ਵੀ ਮੇਰਾ ਘਰ ਆ, ਮੇਰਾ ਪਰਿਵਾਰ ਆ। ਤੇ ਹੁਣ ਇਹ ਵੀਡੀਓ ਅਸੀਂ ਪਾ ਦਈਏ ਨਾ ਵੀ ਘਰ ਵਸ ਗਿਆ ਆ, ਇਹ ਪਾ ਦਈਏ ਨਾ ਆ ਦੱਸਦੇ ਹੁਣ।
ਨਹੀਂ, ਉਹ ਤੁਹਾਡੀ ਇੱਛਾ ਵਾ।
ਨਹੀਂ, ਇੱਛਾ ਨਹੀਂ, ਆਪਾਂ ਘਰ ਵਸੇ ਲੋਕਾਂ ਦੇ ਆਪਾਂ ਮੈਸੇਜ ਦੇਣਾ ਵਾ ਵੀ ਘਰ ਵਸਾਓ, ਘਰ ਉਜਾੜੋ ਨਾ।
ਪਾ ਦਿਓ ਹੁਣ।
ਕਈ ਬੰਦੇ ਵਿੱਚ ਜਿਹੜੇ ਮੋਤਬਰ ਆ ਨਾ, ਅਖੌਤੀ ਮੋਤਬਰ, ਉਹ ਕੋਸ਼ਿਸ਼ ਕਰਦੇ ਆ ਵੀ ਘਰ ਬਹਿਣ ਨਾ ਦੋਵੇਂ ਜੀ, ਵੀ ਜੇ ਆਪਸ ਵਿੱਚ ਪਾਟੇ ਰਹਿਣਗੇ ਖਰੇ ਸਾਨੂੰ ਕੋਈ ਫਾਇਦਾ ਮਿਲ ਜੂ।
ਹਾਂਜੀ।
ਹਾਂਜੀ।
ਪਰ ਹਰ ਬੰਦੇ ਨੂੰ ਘਰ ਵਸਾਉਣੇ ਚਾਹੀਦੇ ਆ। ਵੇਖੋ, ਜਿਹੜਾ ਵਿਚੋਲਾ ਹੁੰਦਾ ਨਾ, ਉਹ ਕੁੜੀ ਮੁੰਡੇ ਦਾ ਰਿਸ਼ਤਾ ਕਰਾਉਂਦਾ, ਦੋਵਾਂ ਘਰਾਂ ਦਾ ਸਿਰ ਜੋੜਦਾ। ਲੋਕੀ ਕਹਿੰਦੇ ਉਹਨੇ ਬੜਾ ਪੁੰਨ ਕੀਤਾ, ਦੋਵਾਂ ਘਰਾਂ ਦਾ ਸਿਰ ਜੋੜਿਆ, ਉਹਨੇ ਰਿਸ਼ਤਾ ਕਰਾਇਆ।
ਹਾਂਜੀ।
ਤੇ ਰਿਸ਼ਤਾ ਹੋਣ ਤੋਂ ਬਾਅਦ ਜਿਹੜਾ ਕੋਈ ਇਹੋ ਜਿਹਾ ਡਿਸਪਿਊਟ ਪਵੇ, ਕੋਈ ਇਹੋ ਜੀ ਜਾਂ ਪਰਿਵਾਰ ਦੇ ਵਿੱਚ ਕੋਈ ਗਲਤੀ ਕਿਸੇ ਤੋਂ ਹੋ ਜੇ, ਉਹ ਬੰਦੇ ਨੂੰ ਵੀ ਜਰਨਾ ਚਾਹੀਦਾ ਤੇ ਔਰਤ ਨੂੰ ਵੀ ਜਰਨੀ ਚਾਹੀਦੀ, ਮਾਫ ਕਰਨਾ ਚਾਹੀਦਾ ਇੱਕ ਦੂਜੇ ਨੂੰ। ਨਹੀਂ ਤੇ ਦੱਸਾਂ ਕੀ ਹੁੰਦਾ, ਬੱਚੇ ਦੀ ਜ਼ਿੰਦਗੀ ਬਰਬਾਦ, ਗਾਂਹ ਪੀੜ੍ਹੀਆਂ ਤੱਕ ਸਾਰਾ ਕੁਝ ਹੀ ਖਤਮ ਹੋ ਜਾਂਦਾ। ਤੇ ਗੁੱਸਾ ਗੁੱਸਾ ਕਰਾਂਗੇ ਤੇ ਆਪਣਾ ਲਹੂ ਸਾੜਾਂ, ਕਿਸੇ ਦਾ ਕੋਈ ਨਹੀਂ ਜਾਣਾ। ਹੁਣ ਤੂੰ ਆਸਟ੍ਰੇਲੀਆ ਜਾਏਗਾ, ਉੱਥੇ ਹੁਸਨ ਨਾਲ ਕੰਮ ਕਰੇਗਾ ਵੀ ਮੇਰਾ ਮਗਰ ਪੁੱਤ ਆ, ਮੈਂ ਆਪਦੇ ਪੁੱਤ ਦੀ ਜਾਇਦਾਦ ਬਣਾਉਣੀ ਆ। ਤੇ ਜੇ ਤੂੰ ਆਸਟ੍ਰੇਲੀਆ ਚੱਲ ਜਾਏਗਾ, ਜਦੋਂ ਇਹਨੂੰ ਬੇਦਖਲ ਕੀਤਾ, ਭੈਣ ਨੂੰ ਤੂੰ ਤਲਾਕ ਦਾ ਕੇਸ ਲਾਇਆ, ਤੇ ਭਾਊ ਜੀ ਪੈਸੇ ਕਿਹਦੇ ਲਈ ਕਮਾਉਣੇ ਆ ਤੇ ਕਾਹਦਾ ਹੁਸਨ ਆ ਉੱਥੇ? ਤੇ ਤੂੰ ਦਿਮਾਗ 'ਚ ਇਹੋ ਟੈਨਸ਼ਨ ਪਾ ਛੱਡਣੀ ਆ ਵੀ ਮੁੰਡਾ ਪਤਾ ਨਹੀਂ ਕੀ ਪੁੱਠੇ ਕੰਮ ਕਰਦਾ ਹੋਣਾ, ਪਤਾ ਨਹੀਂ ਘਰੇ ਕੀ ਹੋਣ ਡਿਆ। ਹੈਗੀ ਗੱਲ ਕਿ ਨਹੀਂ? ਉਦਾਂ ਜਦੋਂ ਆਪਾਂ ਪਰਿਵਾਰ ਨਾਲ ਆਪਣਾ ਪਿਆਰ ਆ, ਤੇ ਤੁਹਾਂ ਵੀ ਗੱਲ ਕਰਕੇ ਪੁੱਛਣਾ ਵੀ ਆ ਲੈ ਲਾ ਭੈਣ ਪਾਣੀ।
ਨਹੀਂ, ਲੈ ਲੈ ਪਾਣੀ ਵੀਰ ਜੀ।
ਵੀ ਤੁਸੀਂ ਘਰੇ ਗੱਲ ਕਰਨੀ ਆ, ਦਿਨੇ ਕਰੋ, ਰਾਤ ਨੂੰ ਕਰੋ, ਤੁਹਾਨੂੰ ਵੀ ਹੁਸਨ ਹੋਣਾ। ਹਾਂਜੀ, ਮੇਰੇ ਕੋਲ ਹੈਗਾ ਪਾਣੀ ਹੈਗਾ।
ਤੂੰ ਹੁਣ ਤੂੰ ਵੀ ਮਾੜਾ ਜਿਹਾ ਬੋਲ ਕੇ ਕਹਦੇ ਵੀ ਸਾਡਾ ਦੋਹਾਂ ਜੀਆਂ ਦਾ ਰਾਜੀਨਾਮਾ ਹੋ ਗਿਆ ਤੇ ਮੈਂ ਆਪਦੇ ਘਰ ਰਹੂੰਗਾ, ਆਪਦਾ ਘਰ ਵਸਾਊਂਗਾ ਤੇ ਮੈਂ ਇਹਨਾਂ ਦਾ ਜਿਹੜਾ ਰੋਟੀ ਪਾਣੀ ਹੈ, ਖਰਚੇ ਦੀ ਜ਼ਿੰਮੇਵਾਰੀ ਸਾਰੀ ਮੇਰੀ ਆ। ਤੇ ਜੋ ਹੋਇਆ ਉਹ ਚਲੋ ਮਾੜਾ ਆ, ਹੋਣਾ ਨਹੀਂ ਚਾਹੀਦਾ। ਅੱਜ ਮੇਰਾ ਘਰ ਵਸ ਗਿਆ, ਉਹ ਪੁਰਾਣਾ ਮਾੜਾ ਸਮਾਂ ਜਿਹੜਾ ਉਹ ਬੀਤ ਗਿਆ।
ਜੋ ਵੀ ਹੋਇਆ, ਚਲੋ ਮੰਤਰੀ ਸਾਹਿਬ ਨੇ ਸਾਡਾ ਫੈਸਲਾ ਕਰਾਤਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਫੈਸਲਾ ਕਰਾਤਾ। ਹਾਂ।
ਚਲੋ ਧੰਨਵਾਦ ਜੀ। ਤਾਂ ਜੱਫੀ ਪਾ ਉੱਠ ਕੇ ਆ ਇੱਧਰ ਘੁੱਟ ਕੇ, ਇੱਧਰ ਆ।
ਮੰਤਰੀ ਲੱਭਦੇ ਵੇਖਾਂ ਇੰਦਰ।
ਹਾਂ।
ਘੁੱਟ ਕੇ ਪਾ। ਹੁਣ ਆਪਦੇ ਮੁੰਡੇ ਨਾਲ ਵੀ ਇਸ ਤਰ੍ਹਾਂ ਪਾਉਣੀ ਜਿਸ ਤਰ੍ਹਾਂ ਮੈਨੂੰ ਪਾਈ। ਇੱਧਰ ਆ ਪੁੱਤਰਾ, ਡੈਡੀ ਆਪਦੇ ਨਾਲ ਪਾ ਜੱਫੀ ਘੁੱਟ ਕੇ।
ਗੋਡੀ ਹੱਥ ਲਾਈ ਜਾਂਦੇ ਪੁੱਤ।
ਇੱਧਰ ਆ, ਨਹੀਂ ਡੈਡੀ ਆਪਦੇ ਨਾਲ ਮੈਂ ਤਾਂ ਪਾਈ ਲੈਣੀ ਤੁਹਾਨੂੰ। ਆ ਘੁੱਟ ਕੇ ਪਾਓ ਇਹਨੂੰ, ਘੁੱਟ ਕੇ ਆ ਇੱਧਰ ਪਾ ਸਰਪਣ, ਘੁੱਟ ਕੇ ਪਾ ਮੁੰਡੇ ਨੂੰ, ਘੁੱਟ ਕੇ ਪਾ ਦੇ, ਘੁੱਟ ਤੂੰ ਹੀ।
ਗੋਡੀ ਹੱਥ
ਚਲੋ ਇਸ ਤਰ੍ਹਾਂ ਪਿਆਰ ਦੇ ਮੁੰਡੇ ਦੇ ਇੱਕ ਮੱਥੇ ਤੇ ਪਿਆਰੀ ਕਰ, ਇੱਕ ਮੱਥੇ ਇੱਧਰ ਕਰ ਪੁੱਤ ਮੱਥਾ, ਚੱਲ ਪਿਆਰੀ ਤੇ ਕਰ। ਆ ਬੜਾ ਸ਼ੈਤਾਨ ਬੰਦਾ, ਪਿਆਰੀ ਪਿਆਰੀ ਦੇ ਪੈਸੇ ਲੱਗਦੇ ਕਰ ਮੱਥੇ ਤੇ। ਆਹ ਬਸ ਠੀਕ ਆ।
ਹਾਂ, ਸਹੀ ਆ। ਲਾਈ ਜਾਂਦੇ ਪੁੱਤ ਬਾਪੂ।
ਨਹੀਂ ਨਹੀਂ, ਕੋਈ ਨਹੀਂ ਭੈਣ, ਮੇਰੇ ਲਾਗੇ ਭੈਣ, ਮੇਰੀ ਗੱਲ ਸੁਣ, ਮੇਰੇ ਨਹੀਂ ਨਹੀਂ, ਰੱਬ ਤੇ ਉੱਤੇ ਆ, ਬਾਬਾ ਨਾਨਕ ਆ ਰੱਬ,
ਨਹੀਂ ਨਹੀਂ, ਤੁਸੀਂ ਆ ਪੁੱਤ, ਨਹੀਂ ਵੇਖੋ, ਨਹੀਂ ਨਹੀਂ, ਤੁਸੀਂ ਸਾਡੇ ਵਾਸਤੇ ਰੱਬ ਹੋ ਤੁਸੀਂ। ਨਹੀਂ ਨਹੀਂ, ਰੱਬ ਨਹੀਂ, ਤੁਸੀਂ ਵੇਖੋ ਬਾਬਾ ਨਹੀਂ, ਇੰਨਾ ਵੱਡਾ ਫੈਸਲਾ ਸਾਡਾ ਤੁਸੀਂ ਘਰ ਵਸਾਇਆ ਤੁਸੀਂ।
ਬਾਬਾ ਨਾਨਕ ਰੱਬ ਆ।
ਹਾਂ, ਅਜੇ ਤੀਕ ਸਾਡਾ ਕਦੀ ਕਿਸੇ ਨੇ ਇੰਨਾ ਫੈਸਲਾ ਨਹੀਂ ਕੀਤਾ ਸੀ। ਚਲੋ ਗੁਰੂ ਰਾਮਦਾਸ ਤੋਂ ਮੈਂ ਆਈ, ਮੈਂ ਇਹੀ ਆਖਿਆ ਸੀ ਵੀ ਹਾਂਜੀ, ਮੈਂ ਉਹਨੂੰ ਹੀ ਮੰਨਦੀ ਆ, ਉਹਨੂੰ ਹੀ ਧਿਆਨੀ, ਉੱਥੇ ਹੀ ਜਾਂਦੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਨਿਬੇੜਿਆ ਹੀ, ਗੁਰੂ ਰਾਮਦਾਸ ਪਾਤਸ਼ਾਹ ਨੇ ਨਿਬੇੜਿਆ।
ਵੇਖੋ ਅੱਜ ਕਿੰਨਾ ਮੈਂ ਕੱਲ੍ਹ ਰਾਤ ਕਿੰਨੇ ਵਜੇ ਤੀਕ ਮੈਂ ਬੈਠੀ ਰਹੀ, ਮੈਂ ਸਵੇਰੇ ਉੱਥੇ ਹੀ ਜਾਣਾ।
ਹੁਣ ਮੇਰੀ ਭੈਣ, ਇਹਨੂੰ ਵੀ ਆਪਦਾ ਰੱਬ ਮੰਨਣਾ ਈ, ਠੀਕ ਆ?
ਹਾਂਜੀ। ਹਾਂਜੀ, ਮੈਂ ਮੰਨਦੀ ਆ ਜਦੋਂ ਕੀ ਕਹਿੰਦੇ ਪਿੱਛੋਂ ਕੋਈ।
ਉਹ ਜੇ ਤੈਨੂੰ ਚੱਲ ਦੋ ਮਾਰ ਵੀ ਲਾਉਣਾ, ਤੂੰ ਆਖੀ ਤੂੰ ਮੇਰਾ ਰੱਬ ਹੈ, ਜੋ ਮਰਜ਼ੀ ਕਰ ਲਾ, ਠੀਕ ਆ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਤੂੰ ਨਹੀਂ ਗੱਲ ਕਰਨੀ ਕੋਈ, ਤੂੰ ਉਹ ਚੱਕਰੀ ਵਾਲਾ ਡੰਡਾ ਨਹੀਂ ਫੜਨਾ, ਠੀਕ ਆ? ਠੀਕ ਆ, ਠੀਕ ਆ ਬਾਬੂ।
ਠੀਕ।
ਸਹੀ ਗੱਲ ਆ।
ਆਹੋ, ਤੋ ਜੇ ਕੋਈ ਇਹ ਮਾਰ ਵੇ, ਇਹ ਬੰਦਾ ਆ ਤੇਰਾ
ਆਪਾਂ ਆਪਣੇ ਰਹਿਣ ਇਕੱਠੇ ਆਪਦੇ ਤਿੰਨ ਦੇ ਜੀਏ।
ਹਾਂਜੀ।
ਰੱਬ ਆ ਇਹ, ਤੇ ਬੰਦੇ ਨੂੰ ਰੱਬ ਦੀ ਥਾਂ ਔਰਤ ਰੱਖੇ ਤੇ ਫੇਰ ਹੀ ਖੇਡ ਚੱਲਦੀ ਆ।
ਹਾਂਜੀ ਹਾਂਜੀ। ਠੀਕ, ਹਾਂਜੀ ਹਾਂਜੀ।
ਜਦੋਂ ਔਰਤ ਕਹਿਣ ਲੱਗ ਪਏ ਨਾ ਵੀ ਮੈਂ ਜ਼ਿਆਦੀ ਸਿਆਣੀ ਹੋ ਗਈ ਆ, ਉਦੋਂ ਘਰ 'ਚ
ਹਾਂਜੀ, ਸਿਆਣੀ ਮੈਂ ਕਿੱਥੇ, ਸਭ ਕੁਛ ਕਰ ਗਿਆ।
ਸਿਸਟਮ ਵਿਗੜਨ ਲੱਗ ਪੈਂਦਾ ਵਾ। ਉਹ ਆਪਾਂ ਜੋ ਇਹ ਕਵੇ ਨਾ, ਤੂੰ ਕਹਿਣਾ ਬਿਲਕੁਲ ਸਹੀ ਹੈ।
ਹਾਂਜੀ, ਠੀਕ ਹੈ, ਠੀਕ।
ਜੇ ਗਲਤ ਗੱਲ ਵੀ ਕਵੇ, ਤੂੰ ਕਹ ਬਿਲਕੁਲ ਸਹੀ ਆ।
ਹਾਂ।
ਆਪੇ ਇਹਨੂੰ ਫਿਕਰ ਹੋਵੇ ਗਲਤ ਦਾ ਸਹੀ ਦਾ, ਤੈਨੂੰ ਕੀ ਫਿਕਰ ਆ?
ਵੇਖੋ ਫਿਕਰ ਹੁੰਦਾ ਨਾ, ਕਹਿੰਦਾ ਤੀਕ ਜਾਂਦਾ ਨਾ ਵੀਡੀਓ, ਮੈਂ ਵੀਡੀਓ ਵੇਖੀ ਆ, ਬੜਾ ਉਹ ਆਪਣੇ ਆਪ ਨੂੰ ਲੱਗਾ ਕਈ ਕੁਝ।
ਚਲੋ ਕੋਈ ਨਹੀਂ ਭੈਣ ਜੀ, ਉਹ ਗੱਲਾਂ ਛੱਡੋ।
ਚੱਲ ਕੋਈ ਗੱਲ ਨਹੀਂ, ਹੁਣ ਪੁਰਾਣੀ ਨਹੀਂ ਕੋਈ ਗੱਲ ਕਰਨੀ।
ਛੱਡੋ।
ਠੀਕ।
ਹੁਣ ਤੂੰ ਵੀ ਘਰੇ ਜਾਣਾ ਈ ਵੀਰ, ਇਹਨੂੰ ਘਰੇ ਛੱਡਣਾ ਈ।
ਛੱਡ ਜੂ, ਛੱਡ ਛੱਡ ਜੂ, ਛੱਡ ਜਾ।
ਇਹ ਕੋਈ ਉੱਤੇ ਨਹੀਂ ਸੌਣਾ, ਕੋਈ ਥੱਲੇ ਨਹੀਂ, ਇਹ ਇਕੱਠੇ ਸੌਣ ਉੱਥੇ ਥੱਲੇ ਇੱਕੇ ਪੋਰਸ਼ਨ 'ਚ ਸੌਣ। ਇਹ ਅੱਡ ਹੋਇਆ ਵੀ ਇਹਨੇ ਉੱਤਲੇ ਪੋਰਸ਼ਨ ਸੌਣਾ ਤੇ ਇਹਨੇ ਥੱਲੜੇ ਪੋਰਸ਼ਨ ਸੌਣਾ।
ਸਹੀ ਗੱਲ ਆ, ਤਿੰਨ ਦੇ ਜੀ ਆ।
ਅੱਜ ਇਹ ਰਹਿ ਪੂਗਾ ਨਾ,
ਉਹ ਉੱਥੇ ਉਸੇ ਪੋਰਸ਼ਨ 'ਚ ਇਹਦਾ ਪੁੱਤ, ਉਸੇ ਪੋਰਸ਼ਨ 'ਚ ਇਹ ਰਵੇ, ਉਸੇ 'ਚ ਇਹ ਰਵੇ ਦੀ ਘਰ ਦੀ, ਤਿੰਨੇ ਇੱਕੇ ਥਾਂ ਰਹਿਣ।
ਮੈਂ ਕਿਹਾ ਹਾਂ, ਛੋਟਾ ਜਿਹਾ ਪੁੱਤ ਸੋਹਣਾ
ਆਹੋ,
ਅੱਜ
ਪਲਿਆ, ਵਧੀਆ ਰਹਿਣ।
ਨਿੱਕਾ ਜਿਹਾ ਪਰਿਵਾਰ ਏ ਇਹ ਯਾਰ, 35 ਜੀ ਆ,
ਇਹ ਵੀ ਰਹੂਗਾ ਨਾ ਲਾਗੇ ਤੁਹਾਡੇ।
ਮੇਰਾ ਘਰ ਤਾਂ
ਹੁਣ ਤੂੰ ਮੇਰੀ ਜ਼ਿੰਮੇਵਾਰੀ ਤੇਰੇ ਤੇ ਹੀ, ਮੈਨੂੰ ਤੇਰੇ ਤੋਂ ਆਸ ਸੀ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੂੰ ਘਰੇ ਲੈ ਕੇ ਜਾ ਤੇ ਤੂੰ ਭੈਣ ਕੋਈ ਗੱਲ ਨਹੀਂ ਕਰਨੀ, ਠੀਕ ਹੈ?
ਮੈਂ ਇੱਕ ਗੱਲ ਕਰ ਸਕਦੀ ਆ?
ਸਰਵਣ ਕਰ ਲਾ।
ਤੁਸੀਂ ਆ ਬੰਦੇ ਨੂੰ ਦੇ ਤੇ ਦਿੱਤੀ ਆਸ, ਮੈਨੂੰ ਨਹੀਂ ਇੱਥੇ
ਆਪਾਂ ਗੁਰੂਆਂ ਨੂੰ ਰੋਜ਼ ਨਹੀਂ
ਨਹੀਂ, ਮੈਨੂੰ ਨਹੀਂ ਇੱਥੋਂ ਦੀਆਂ ਗੱਲਾਂ ਸਾਡੀਆਂ ਪਹੁੰਚਦੀਆਂ।
ਗੁਰੂਆਂ ਨੂੰ ਆਸ ਇਹਦਾ ਵੀ ਕੰਮ
ਗੱਲ ਸੁਣੋ, ਉਹ ਉਹਨਾਂ ਨੇ ਉਹਨਾਂ ਦਾ ਕਹਿਣਾ ਨਹੀਂ ਮੋੜਨਾ।
ਨਹੀਂ, ਉਹ ਮੇਰਾ ਕਹਿਣਾ ਨਹੀਂ ਭੈਣਾ
ਹਾਂ, ਅਸੀਂ ਬੰਦੇ ਨਹੀਂ ਜਾਈਦਾ ਵਾ।
ਇੱਕ ਮਿੰਟ, ਹੁਣ ਤੂੰ ਵਿਸ਼ਵਾਸ ਤੇ ਕਰ, ਨਹੀਂ ਮਾੜੀ ਕਰਦਾ ਉਹ।
ਠੀਕ ਹੈ।
ਨਹੀਂ ਕਰਦਾ ਮਾੜੀ, ਵਿਸ਼ਵਾਸ ਕਰੀ ਜਾਂਦਾ। ਮੈਂ ਉਹਦੀ ਡਿਊਟੀ ਲਾਈ ਆ।
ਹਾਂ।
ਜੇ ਕੋਈ ਗੱਲ ਹੋਊ ਤਾਂ ਮੈਂ ਇੱਥੇ ਹੀ ਆ।
ਮੈਂ ਸੱਚੀ ਆਖੂ ਐਨੀ ਪੰਚਾਇਤ ਦੇ ਵਿੱਚ
ਆਹੋ। ਆਹੋ।
ਠੀਕ ਹੈ ਜੀ।
ਆ ਗੁਰੂ ਬਾਬਾ
ਉਹ ਸਿਆਣਾ ਬੰਦਾ, ਏਡੀ ਨਹੀਂ ਗੱਲ।
ਤੇ ਜੇ ਚ ਪੱਕ ਹੋਇਆ ਮੈਂ ਉਦੋਂ ਤੁਹਾਨੂੰ ਦੱਸ ਦੂੰਗਾ।
ਸਿਆਣਾ ਹੁੰਦਾ ਨਾ, ਮਹੀਨਾ ਮਹੀਨਾ
ਨਹੀਂ,
ਇਹਨੂੰ ਫੋਨ ਲਾ ਦੂੰ।
ਉੱਥੇ ਰਹਿ ਜਦੋਂ ਤੁਸੀਂ ਸਮਝਾ ਲੈਂਦਾ।
ਇਹ ਨਹੀਂ ਕਰਦੀ ਹੁਣ ਕੋਈ ਗੱਲ।
ਐ ਨਾ ਵੀ ਇਹਨੂੰ ਜਿਵੇਂ ਅੱਗੇ ਸ਼ਰਟਾਂ ਤੋਂ ਲੜਦੇ ਖਿੱਚੋ ਖਿਚਾਈ ਉੱਥੇ ਤਮਾਸ਼ਾ ਵਾ।
ਨਹੀਂ ਕਰਦੇ। ਨਹੀਂ ਉਹ ਭੈਣ, ਤੇਰੇ ਵੱਲੋਂ ਨਹੀਂ ਲਾਮਾ ਆਉਣਾ ਚਾਹੀਦਾ।
ਬਸ।
ਠੀਕ ਜੀ, ਠੀਕ।
ਹੁਣ ਭਾਊ ਅਸੀਂ ਗਾਰਡਨ ਕਲੋਨੀ ਨੂੰ ਜਾਵਾਂਗੇ ਨਾ, ਅਸੀਂ ਤੇਰੇ ਘਰੋਂ ਚਾਹ ਪੀ ਕੇ ਆਉਣੀ ਓ।
ਹਾਂ, ਬਸ ਬਸ
ਜ਼ਰੂਰ ਆਇਆ, ਜ਼ਰੂਰ ਜ਼ਰੂਰ,
ਅਸੀਂ ਉੱਥੇ
ਠੀਕ ਆ ਜੀ।
ਤੁਹਾਡਾ ਘਰ ਆ।
ਬਵਾਂਗੇ ਤੇ ਸਾਨੂੰ ਠੰਡੀ ਹਵਾ ਆਉਣੀ ਚਾਹੀਦੀ ਓ।
ਹਾਂਜੀ ਹਾਂਜੀ, ਠੀਕ ਹੈ,
ਹਾਂ
ਠੀਕ ਆ।
ਤੁਹਾਡੇ ਨਾਲ ਹੀ।
ਮੈਂ ਉਧਰ ਸੈਰ ਕਰਨ ਜਾਂਦਾ ਨਾ ਗਾਰਡਨ ਕਲੋਨੀ ਪਰਾਂ ਬਾਗਾਂ ਨੂੰ ਸਵੇਰੇ ਸਵੇਰ, ਤੇ ਜੇ ਮੇਰਾ ਰੋਕ ਆਇਆ ਜਾਂ ਕੱਲ ਜਾਂ ਪਰਸੋਂ ਮੈਂ ਤੁਹਾਡੇ ਕੋਲ ਚਾਹ ਪੀ ਕੇ ਆਊਂ ਸਵੇਰੇ।
ਅੱਛਾ ਅੱਛਾ, ਜ਼ਰੂਰ ਜ਼ਰੂਰ, ਤੁਹਾਡਾ ਘਰ ਆਪਣਾ ਘਰ ਹੈ, ਜਦੋਂ ਮਰਜ਼ੀ ਆਓ।
ਠੀਕ ਆ, ਚੱਲ ਠੀਕ ਆ। ਉਹ ਕਿੱਥੇ ਤੁਹਾਡਾ ਚੇਅਰਮੈਨ ਉੱਪਲ, ਉਹ ਉਹਦੇ ਘਰਾਂ ਬਾਗ ਆ, ਉਧਰ ਮੈਂ ਜਾਂਦਾ ਹੁੰਦਾ।
ਕੋਈ ਨਹੀਂ, ਜਿੱਦਣ ਦੱਸ ਦੂੰ ਮੈਂ ਤੁਹਾਨੂੰ, ਆਪਾਂ ਚੱਲ ਜਾਂਗੇ।
ਆਹੋ, ਠੀਕ ਆ।
ਠੀਕ ਹੈ, ਠੀਕ
ਹੁਣ ਭੈਣ ਲੈ ਜਾ ਵੀਰ ਨੂੰ ਘਰੇ, ਤੇ ਤੂੰ ਵੀ ਹੁਣ ਕੋਈ ਗੱਲ ਨਹੀਂ ਕਰਨੀ ਭਰਾ। ਠੀਕ ਆ, ਠੀਕ ਹੈ, ਚਲੋ ਠੀਕ ਹੈ ਭੈਣ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ। ਸਤਿ ਸ਼੍ਰੀ ਅਕਾਲ।